ਇਹਨਾਂ ਦਾ ਖਰੀਦਿਆ মিডিਆ ਇਹ ਕਹਿੰਦਾ ਸੀ ਕਿਸਾਨ ਤੋਂ ਅਨਪੜ ਹੋਤੇ ਹਨ ਤੇ ਜਦੋਂ ਇਹਨਾਂ ਦੇ ਆਈਟੀ ਸੈੱਲ ਦੀ ਬੱਸ ਕਰਾਤੀ ਨਾ ਸਾਡੇ ਮੁੰਡਿਆਂ ਨੇ ਟਵਿੱਟਰ ਤੇ ਅਕਾਊਂਟ ਖੋਲ ਖੋਲ ਕੇ ਇੱਕ ਕਿਸੇ ਬੰਦੇ ਨੇ ਬਹੁਤ ਸੋਹਣਾ ਕਮੈਂਟ ਪਾਇਆ ਸੀ ਕਿ ਅਗਰ ਕਿਸਾਨ ਨਹੀਂ ਰਹੇਗਾ ਤਾਂ ਇਹ ਅੰਨ ਪਾਣੀ ਦੀ ਬਾਤ ਛੋੜੋ ਘਰੋਂ ਮੇਂ ਦੁੱਧ ਵੀ ਨਹੀਂ ਆਏਗਾ ਥੱਲੇ ਇੱਕ ਬੇਵਕੂ ਜਨਾਨੀ ਨੇ ਲਿਖਿਆ ਕੋਈ ਬਾਤ ਨਹੀਂ ਹਮ ਪੈਕਟੋ ਵਾਲਾ ਦੁੱਧ ਲੈ ਲੇਂਗੇ ਉਹਨੂੰ ਪੁੱਛੇ ਕੋਈ ਬੇਪੂਖ ਨੂੰ ਵੀ ਪੈਕਟਾਂ ਚ ਦੁੱਧ ਜਿਹੜਾ ਆਉਂਦਾ ਉਹ अडानी ਦੀਆਂ ਜੂਆਂ ਸੁੰਦੀਆਂ ਨੇ ਜੇ ਕਿਤੇ 6 ਮਹੀਨੇ ਘਰ ਬੈ ਗਏ ਨਾ ਕਿਸਾਨ ਇਹਨਾਂ ਨੂੰ ਪੁੱਛ ਲੋ ਵੀ ਕਰਕੇ ਗਮਲਿਆਂ ਚ ਉਬਾਲੋਗੇ ਫਿਰ ਬੀਬੀਆਂ ਮਾਲੀ ਨੂੰ ਪੁੱਛਦੀਆਂ ਫਿਰਨ ਗਈਆਂ ਛੋਟੇ ਘਰਨੇ ਮੇਂ ਝੋਨਾ ਲਗਾ ਦੇਣਾ ਬੱਚੇ ਚਾਵਲ ਮੰਗਦੇ ਹੈ ਸੋ ਇਹ ਅਨਪੜ੍ਹ ਕਹਿੰਦੇ ਸੀ ਅਨਪੜ੍ਹ ਇਹ ਅਸੱਚ ਅਸੀਂ ਤੁਹਾਨੂੰ ਅਨਪੜ੍ਹ ਕਹਿੰਦੇ ਆਪ ਅਨਪਾੜ੍ਹ ਨੇ ਸਾਡਾ ਅਨਪੜ ਪਾੜ ਕੇ ਸਾਨੂੰ ਅਨਪੜ ਦੱਸੇ ਚਿਰਦੇ ਇਹਨਾਂ ਅਨਪੜਾਂ ਨੂੰ ਕੋ ਸੁੱਤੇ ਰਹਿਣ ਦੋ ਜੇ ਅਨਪੜਾਂ ਨੇ ਕਿਤੇ ਉੱਠ ਕੇ ਫਰਦਾਂ ਫਰੋਲ ਲਈਆਂ ਦਿੱਲੀ ਕਿਤੇ ਪੰਜਾਬ ਦੀ ਜ਼ਮੀਨ ਚ ਨਾ ਨਿਕਲਾਵੇ ਕੋਈ ਫालतू ਬੰਦਾ ਸਟੇਜ ਤੋਂ ਬੋਲਦਾ ਨਾ ਕੋਈ ਥੱਲਿਓ ਕਿਸੇ ਨੂੰ ਗੱਲ ਕਰਨ ਦਿੰਦੇ ਆ ਅੱਜ ਤੱਕ ਵੀ ਅਗਵਾਈ ਉਸੇ ਤਰ੍ਹਾਂ ਚੱਲ ਰਹੀ ਹੈ ਜਿੱਦਾਂ ਪਹਿਲੇ ਦਿਨ ਸ਼ੁਰੂ ਹੋਈ ਸੀ ਸੋ ਸਲਾਮ ਸਾਡੇ ਬਜ਼ੁਰਗਾਂ ਨੂੰ ਸਾਡੇ ਉਹਨਾਂ ਕਿਸਾਨ ਆਗੂਆਂ ਨੂੰ ਜਿਨ੍ਹਾਂ ਨੇ ਇਸ ਮੋਰਚੇ ਨੂੰ ਅੱਜ ਤੱਕ ਇੰਨੀ ਸਿਆਣਪ ਨਾਲ ਸੰਭਾਲਿਆ ਹੋਇਆ ਕਿਲੋਮੀਟਰਾਂ ਦੇ ਹਿਸਾਬ ਨਾਲ ਕਾਫਲਾ ਪਿੱਛੇ ਵੱਧਦਾ ਜਾ ਰਿਹਾ ਔਰ ਹਰ ਬਾਰਡਰ ਤੇ ਵੱਧਦਾ ਜਾ ਰਿਹਾ ਜਾਂ ਸਾਡੀ ਜ਼ਿੰਦਗੀ ਛੱਡ ਦੋ ਆਉਣ ਵਾਲੀਆਂ ਨਸਲਾਂ ਦਾ ਵੀ ਭੁੱਖ ਜਿਹੜਾ ਉਹ ਇਸ ਮੋਰਚੇ ਤੇ ਟਿਕਿਆ ਹੋਇਆ ਸੋ ਇੱਥੇ ਤਾਂ ਹੁਣ ਜੇ ਅੱਜ ਨਹੀਂ ਤਾਂ ਫਿਰ ਕਦੇ ਵੀ ਨਹੀਂ ਆਲੀ ਗੱਲ ਹੋਈ ਪਈ ਐ ਰਾਸ਼ਨ ਖਰੀਦਣਾ ਹੀ ਨਹੀਂ ਸਰਕਾਰ ਨੇ ਤਾਂ ਸਾਡਾ ਤਾਂ ਸਾਰਾ ਘਰ ਹੀ ਪਿਆ ਇਹ ਕਿਤੇ ਮੁੱਕ ਚੱਲੇ ਸੋ 6 ਮਹੀਨੇ ਦਾ ਤਾਂ ਲਿਆ ਸੀ ਵੀ ਸਿਉਂਕ ਨਾ ਲੱਗ ਜਾਏ ਕੀੜਾ ਨਾ ਪੈ ਜਾਏ ਮਗਰ ਤਿਆਰੀ ਆ ਇੱਕ ਟਰਾਲੀ ਜਾਂਦੀ ਹੈ ਦੂਜੀ ਢਰ ਕੇ ਆ ਜਾਂਦੀ ਹੈ 6 ਮਹੀਨੇ ਦਾ ਤਾਂ ਲੈ ਕੇ ਆਏ ਸੀ ਜਦ ਆਵਾਜ਼ ਪਵੇ ਨਾ ਕਿ ਬਾਹਰ ਬਾਪੂ ਡਿੱਗ ਪਿਆ ਜਾਂ ਬਾਪੂ ਤੇ ਕਾਲਰ ਨੂੰ ਕਿਸ ਨੇ ਹੱਥ ਪਾ ਲਿਆ ਤੇ ਨਿਆਣਿਆਂ ਨੂੰ ਸੌਣਾ ਭੁੱਲ ਜਾਂਦਾ ਮੁਰਤਸਪਾਤਮ ਸਾਹਿਬ ਆਏ ਸੀਗੇ ਵਿਰੋਧ ਹੋਇਆ ਸੀਗਾ ਤੁਸੀਂ ਕਿਵੇਂ ਦੇਖਦੇ ਹੋ ਨਾ ਕੋਈ ਫਾਲਤੂ ਬੰਦਾ ਸਟੇਜ ਤੋਂ ਬੋਲਦਾ ਨਾ ਕੋਈ ਥੱਲਿਓ ਕਿਸੇ ਨੂੰ ਗੱਲ ਕਰਨ ਦਿੰਦੇ ਆ ਅੱਜ ਤੱਕ ਵੀ ਅਗਵਾਈ ਉਸੇ ਤਰ੍ਹਾਂ ਚੱਲ ਰਹੀ ਹੈ ਜਿੱਦਾਂ ਪਹਿਲੇ ਦਿਨ ਸ਼ੁਰੂ ਹੋਈ ਸੀ ਸੋ ਸਲਾਮ ਸਾਡੇ ਬਜ਼ੁਰਗਾਂ ਨੂੰ ਸਾਡੇ ਉਹਨਾਂ ਕਿਸਾਨ ਆਗੂਆਂ ਨੂੰ ਜਿਨ੍ਹਾਂ ਨੇ ਇਸ ਮੋਰਚੇ ਨੂੰ ਅੱਜ ਤੱਕ ਇੰਨੀ ਸਿਆਣਪ ਨਾਲ ਸੰਭਾਲਿਆ ਹੋਇਆ ਔਰ ਇਹ ਇਹ ਜਿਹੜੇ ਦੂਤੇ ਬੈਠੇ ਹਾਕਮ ਜ਼ਬਰ ਜ਼ਾਲਮ ਤੇ ਇਹਨਾਂ ਦਾ ਖਰੀਦਿਆ ਮੀਡੀਆ ਇਹ ਕਹਿੰਦਾ ਸੀ ਕਿਸਾਨ ਤੋਂ ਅਨਪੜ ਹੋਤੇ ਹਨ ਤੇ ਜਦੋਂ ਇਹਨਾਂ ਦੇ ਆਈਟੀ ਸੈੱਲ ਦੀ ਬੱਸ ਕਰਾਤੀ ਨਾ ਸਾਡੇ ਮੁੰਡਿਆਂ ਨੇ ਟਵਿੱਟਰ ਤੇ ਅਕਾਊਂਟ ਖੋਲ ਖੋਲ ਕੇ ਜਦੋਂ ਸਾਡੇ ਮੁੰਡਿਆਂ ਨੇ ਧੁੱਕ ਪਾਤੀ ਧੱਕ ਪਾਤੀ ਜਦੋਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪੋਸਟਾਂ ਪਾ ਪਾ ਕੇ ਇਹ ਹੁਣ ਨਵੀਂ ਭਰਤੀ ਖੋਲੀ ਹੋਣੀ ਇਹਨਾਂ ਕੋਲ ਬੰਦੇ ਘਟ ਗਏ ਹੋਣੇ ਨੇ ਸਾਰਾ ਦੇਸ਼ ਅੱਗੇ ਲਾਇਆ ਸੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਸਾਡੇ ਮੁੰਡੇ ਉਹਨਾਂ ਦੀ ਪੋਸਟ ਹੀ ਨਹੀਂ ਚੱਲਣ ਦਿੰਦੇ ਕੋਈ ਇੰਨਾ ਵਕਤ ਪਾਇਆ ਉਹਨਾਂ ਨੂੰ ਹੁਣ ਉਹਨਾਂ ਦੇ ਕੋਈ ਸਾਡੀ ਪੋਸਟ ਪੈਂਦੀ ਹੈ ਨਾ ਕਿਸਾਨਾਂ ਦੀ ਅੱਗੇ ਉਹਨਾਂ ਦੇ 50 ਕਮੈਂਟ ਦੇਖਦੇ ਹੁੰਦੇ ਸੀ ਹੁਣ 40 ਕਮੈਂਟਾਂ ਤੋਂ ਬਾਅਦ ਉਹਨਾਂ ਦਾ ਇੱਕ ਸੜਿਆ ਜਿਹਾ ਕਮੈਂਟ ਆਉਂਦਾ ਹੈ ਉਹ ਇੱਕ ਦਿਨ ਮੈਂ ਵੇਖਿਆ ਇੱਕ ਇਹਨਾਂ ਦੀ ਵੀ ਪੜੀ ਲਿਖੀ ਅਕਲ ਦੇਖ ਲਈ ਇੱਕ ਕਿਸੇ ਬੰਦੇ ਨੇ ਬਹੁਤ ਸੋਹਣਾ ਕਮੈਂਟ ਪਾਇਆ ਸੀ ਕਿ ਅਗਰ ਕਿਸਾਨ ਨਹੀਂ ਰਹੇਗਾ ਤਾਂ ਇਹ ਅੰਨ ਪਾਣੀ ਦੀ ਬਾਤ ਛੋੜੋ ਘਰੋਂ ਮੇਂ ਦੁੱਧ ਵੀ ਨਹੀਂ ਆਏਗਾ ਥੱਲੇ ਇੱਕ ਬੇਵਕੂ ਜਨਾਨੀ ਨੇ ਲਿਖਿਆ ਕੋਈ ਬਾਤ ਨਹੀਂ ਹਮ ਪੈਕਟੋ ਵਾਲਾ ਦੁੱਧ ਲੈ ਲੇਂਗੇ ਉਹਨੂੰ ਪੁੱਛਿਆ ਕਿ ਬੇਬੂਬ ਨੂੰ ਵੀ ਪੈਕਟਾਂ 'ਚ ਦੁੱਧ ਜਿਹੜਾ ਆਉਂਦਾ ਉਹ ਅਡਾਨੀ ਦੀਆਂ ਜੂਆਂ ਸੁੰਦੀਆਂ ਨੇ ਉਹ ਕਿੱਥੋਂ ਆ ਜਣ ਇੰਨੀ ਅਕਲ ਨਹੀਂ ਆਹੀ ਵੀ ਦੁੱਧ ਤੇ ਉੱਥੋਂ ਹੀ ਆਉਣਾ ਬੇਬੇ ਉਹ ਤੇਰੇ ਫੁੱਫੜਾਂ ਨੇ ਭੇਜਣਾ ਤੇ ਪੈਕਟਾਂ 'ਚ ਪੈਣਾ ਇਹ ਪੈਕਟਾਂ ਦਾ ਮੀਂਹ ਪੈਂਦਾ ਕਿਦੋਂ ਵੀ ਤੂੰ ਛੱਤ ਤੋਂ ਇਕੱਠੇ ਕਰ ਲਿਆਂਗੀ ਜਾ ਕੇ ਅਜੇ ਤਾਂ ਕਿਸਾਨ ਸਿਰਫ ਧਰਨੇ ਤੇ ਆਏ ਆ ਸਟ੍ਰਾਈਕ ਤੇ ਨਹੀਂ ਆਏ ਗੱਲ ਦਾ ਫਰਕ ਸਮਝਿਓ ਜਿੱਦਣ ਜਿੱਦਾਂ ਇਹ ਬਾਬੂ ਕਰ ਦਿੰਦੇ ਨਾ ਕਲਮ ਛੋੜ ਹੜਤਾਲ ਕਹਿੰਦੇ ਨੇ ਨਾ ਕੰਮ ਤੋਂ ਅੱਜ ਅਸੀਂ ਹੜਤਾਲ ਕਰ ਦਿੱਤੀ ਐ ਜਿੱਦਣ ਕਿਸਾਨ ਨੇ ਹੱਲ ਛੋੜ ਹੜਤਾਲ ਕਰਤੀ ਨਾ ਜਿੱਦਣ ਕਹਿੰਦਾ ਖੇਤਾਂ 'ਚ ਨਹੀਂ ਜਾਣਾ ਘਰ ਬੈ ਗਏ ਜੇ ਕਿਤੇ 6 ਮਹੀਨੇ ਘਰ ਬੈ ਗਏ ਨਾ ਕਿਸਾਨ ਇਹਨਾਂ ਨੂੰ ਪੁੱਛ ਲੋ ਵੀ ਕਣਕ ਗਮਲਿਆਂ 'ਚ ਉਗਾ ਲੋਗੇ ਫਿਰ ਬੀਬੀਆਂ ਮਾਲੀ ਨੂੰ ਪੁੱਛਦੀਆਂ ਫਿਰਨ ਗਈਆਂ ਇਹ ਛੋਟੇ ਗੱਲੇ 'ਚ ਝੋਨਾ ਲਗਾ ਦੇਣਾ ਬੱਚੇ ਚਾਵਲ ਮੰਗਤੇ ਹੈ ਇਹ ਬਾਟਾ ਧੀਆ ਵਟਾ ਸਾਰਾ ਬਾਟਾ ਉਸਮੇ ਥੋੜੀ ਮੱਕੀ ਲਗਾ ਦੋ ਬੇਟਾ ਛਲੀਆਂ ਖਾਏਂਗੇ ਢਾਈ ਛਲੀਆਂ ਨਹੀਂ ਹੋਣੀਆਂ ਮਾਤਾ ਉਹਦੇ ਚ ਫਿਰ ਉਹ ਉਤੋਂ ਬੁੱਡੇ ਦੀ ਆਵਾਜ਼ ਆਣੀ ਇਹਨਾਂ ਦੇ ਹੋ ਜੋ ਬੇਟੇ ਉਹ ਵੱਡੇ ਵਾਲੇ ਕਮਲੇ ਮੈਂ ਥੋੜਾ ਕਮਾਦ ਵੀ ਲਗਵਾ ਲੋ ਬੇਟੇ ਮੇਰੇ ਸ਼ੂਗਰ ਹੋ ਗਈ ਹੈ ਮਿੱਠੇ ਕੋਤੋਂ ਫਿਰ ਵੀ ਦਿਲ ਕਰਦਾ ਹੈ ਨਾ ਕبھی ਕਬੀ ਉਹ ਕਮਲੇ ਕਿੱਥੇ ਜਾਓਗੇ ਯਾਰ ਕੋਵਿਡ ਦੇ ਵਿੱਚ ਲੋਕਾਂ ਨੇ ਕੱਪੜੇ ਖਰੀਦਨੇ ਬੰਦ ਕਰਤੇ ਬੂਟ ਖਰੀਦਨੇ ਬੰਦ ਕਰਤੇ ਤੇ ਸਿਰ ਚ ਤੇਲ ਨਹੀਂ ਚਸਾਏ ਹੋਣੇ ਉਦੋਂ ਹੀ ਕੰਗੀ ਵਹੀ ਜਾਂਦੇ ਨੇ ਵਿੱਚ ਤੇਲ ਮੁੱਕਾ ਪਰ ਰੋਟੀ ਤੋਂ ਬਿਨਾ ਤਾਂ ਕੋਈ ਨਹੀਂ ਨਾ ਸੁੱਤਾ ਭਾਵੇਂ ਲੰਗਰ ਚ ਆਈ ਭਾਵੇਂ দান ਆਇਆ ਭਾਵੇਂ ਗਵਾਂਡੀਆਂ ਤੋਂ ਆਟਾ ਮੰਗਿਆ ਰੋਟੀ ਤੇ ਖਾਣੀ ਪਈ ਕਿ ਨਹੀਂ ਕਿ ਸਰ ਗਿਆ ਸੀ ਰੋਟੀ ਖਾਦੇ ਬਿਨਾ ਸੋ ਇਹ ਅਨਪੜ੍ਹ ਕਹਿੰਦੇ ਸੀ ਅਨਪੜ੍ਹ ਇਹ ਅਸੱਚ ਅਸੀਂ ਤੁਹਾਨੂੰ ਅਨਪੜ੍ਹ ਕਹਿੰਦੇ ਆਪ ਅਨਪਾੜ ਨੇ ਸਾਡਾ ਅਨਪਾੜ ਪਾੜ ਕੇ ਸਾਨੂੰ ਅਨਪੜ੍ਹ ਦੱਸੀ ਜਾਂਦੇ ਨੇ ਇਹਨਾਂ ਨੂੰ ਪਤਾ ਹੀ ਨਹੀਂ ਸਾਡੇ ਖੇਤਾਂ 'ਚ ਆ ਕੇ ਵੇਖੋ ਡਿਜੀਟਲ ਫਾਰਮਿੰਗ ਕਿਵੇਂ ਹੁੰਦੀ ਹੈ ਇਹਨਾਂ ਨੂੰ ਆ ਕੇ ਸਾਡੇ ਖੇਤਾਂ 'ਚ ਦਿਖਾਓ ਪੋਲੀ ਪੋਲੀ ਫਾਰਮਿੰਗ ਕਰਦੇ ਸਾਡੇ ਕਿਸਾਨ ਫਿਰ ਪਤਾ ਲੱਗੇਗਾ ਅਨ ਇਹ ਅਨਪੜਾ ਨੂੰ ਪਤਾ ਲੱਗ ਜਾਏਗਾ ਅਨਪੜ ਕੀ ਹੁੰਦੇ ਨੇ ਇਹਨਾਂ ਅਨਪੜਾ ਨੂੰ ਕੋ ਸੁੱਤੇ ਰਹਿਣ ਦੋ ਜੇ ਅਨਪੜਾ ਨੇ ਕਿਤੇ ਉੱਠ ਕੇ ਫਰਦਾਂ ਫਰੋਲ ਲਈਆਂ ਦਿੱਲੀ ਕਿਤੇ ਪੰਜਾਬ ਦੀ ਜ਼ਮੀਨ 'ਚ ਨਾ ਨਿਕਲਾਵੇ ਇੱਕ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ ਐ ਇੰਨੀ ਉਮਰ ਹੋ ਗਈ ਐ ਇੰਨੀ ਉਮਰ ਦੇ ਵਿੱਚ ਇੱਕ ਇੱਕ ਫਿਕਰਾ ਰੋਜ਼ ਵਰਤੀਦਾ ਸੀ ਪਰ ਉਹਦਾ ਕਦੀ ਪਤਾ ਨਹੀਂ ਸੀ ਲੱਗਾ ਵੀ ਇਹਦਾ ਮਤਲਬ ਕੀ ਹੁੰਦਾ ਐ ਅੱਜ ਇੰਨੇ ਸਾਲਾਂ ਬਾਅਦ ਮਤਲਬ ਪਤਾ ਲੱਗਾ ਜਦੋਂ ਕੋਈ ਲੜਾਈ ਹੁੰਦੀ ਗੁੱਸੇ ਨਾਰਾਜ਼ਗੀ ਹੁੰਦੀ ਐ ਨਾ ਸਾਰੇ ਕਹਿੰਦੇ ਯਾਰ ਏਡੀ ਕਿਹੜੀ ਗੱਲ ਹੋ ਗਈ ਤੂੰ ਰਾਸ਼ਨ ਪਾਣੀ ਲੈ ਕੇ ਚੜ ਗਿਆ ਸਮਝ ਨਹੀਂ ਸੀ ਆਂਦੀ ਰਾਸ਼ਨ ਪਾਣੀ ਲੈ ਕੇ ਕਿੱਦਾਂ ਚੜ ਗਿਆ ਆ ਹੁਣ ਪਤਾ ਲੱਗਾ 6 ਮਹੀਨੇ ਦਾ ਰਾਸ਼ਨ ਪਾਣੀ ਲੈ ਕੇ ਚੜ ਗਏ ਨੇ ਇੱਕ ਜਣਾ ਕਹਿੰਦਾ ਸਿਰਫ 6 ਮਹੀਨੇ ਕਾਈ ਹੈ ਨਾ ਕੋਈ ਬਾਤ ਨਹੀਂ ਉਹ ਮੈਂ ਕਿਹਾ 6 ਮਹੀਨੇ ਦਾ ਤਾਂ ਲਿਆਂਦਾ ਵੀ ਖਰਾਬ ਹੋ ਜਾਂਦਾ ਮਗਰ 1.5 ਸਾਲ ਦਾ ਇਕੱਠਾ ਕਰਕੇ ਵੀ ਲਾ ਕੇ ਆਏ ਆ ਸਾਬ ਸਰੀਆ ਕਾਲੇ ਸੋ ਬੇਨਤੀ ਇਹ ਕਰਨੀ ਹੈ ਟਾਈਮ ਬੜਾ ਥੋੜਾ ਦਿਲ ਤਾਂ ਬਹੁਤ ਗੱਲਾਂ ਕਰਨ ਨੂੰ ਕਰਦਾ ਪਰ ਵੇਖੋ ਜਿੱਥੇ ਅੱਜ ਪੰਜਾਬ ਦਾ ਹੀ ਨਹੀਂ ਹਿੰਦੁਸਤਾਨ ਦਾ ਕਿਸਾਨ ਨਹੀਂ ਹਰ ਇਨਸਾਨ ਇਸ ਮੁੱਦੇ ਨਾਲ ਜੁੜ ਗਿਆ ਹੈ ਜਿਹਦਾ ਕਿਸਾਨ ਜੁੜਿਆ ਤਾਂ ਛੱਡ ਦੋ ਜਿਹੜਾ ਇਨਸਾਨ ਜੁੜਿਆ ਤੇ ਤਾਲੀ ਮਾਰ ਦਵੇ ਇਨਸਾਨ ਦੇ ਨਾਂ ਤੇ ਜਿਹਦੇ ਅੰਦਰ ਜ਼ਮੀਰ ਹੈ ਨਾ ਉਹ ਮੈਂ ਤਾਂ ਐਸੇ ਐਸੇ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਖੇਤ ਕਿੱਥੇ ਹੁੰਦੇ ਨੇ ਜਿੰਦਾਬਾਦ ਬਾਪੂ ਜਿੰਦਾਬਾਦ ਜਿਨ੍ਹਾਂ ਨੂੰ ਪਤਾ ਹੀ ਨਹੀਂ ਖੇਤ ਕਿਹੜੇ ਪਾਸੇ ਹੁੰਦੇ ਨੇ ਉਹ ਵੀ ਲੈ ਕੇ ਖੜੇ ਨੇ ਤਖਤੀਆਂ ਜ਼ਮੀਨ ਨਹੀਂ ਹੈ ਤਾਂ ਕੀ ਆ ਹੁਆ ਜ਼ਮੀਰ ਤਾਂ ਹੈ ਜਿਨ੍ਹਾਂ ਦੀ ਜ਼ਮੀਰ ਆ ਵੀ ਸਾਡੇ ਨਾਲ ਖੜੇ ਨੇ ਅੱਜ ਇੱਥੇ ਸੋ ਕਹਿਣ ਦਾ ਮਤਲਬ ਹੈ ਕਿ ਕਿਸਾਨੀ ਨੂੰ ਅੱਜ ਸਪੋਰਟ ਮਿਲ ਰਹੀ ਹੈ ਸਮਰਥਨ ਮਿਲ ਰਿਹਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਕਿਸਾਨ ਦਾ ਮਤਲਬ ਨਹੀਂ ਸੀ ਪਤਾ ਕੀ ਹੁੰਦਾ ਉਹ ਵੀ ਸਾਡੇ ਨਾਲ ਅੱਜ ਖੜੇ ਨੇ ਔਰ ਮੈਨੂੰ ਬੜੀ ਖੁਸ਼ੀ ਹੋਈ ਕੱਲ ਮੈਂ ਬੜੀ ਧੀਰ ਤੋਂ ਢੀਕ ਰਿਆ ਸੀ ਇੱਕ ਖਬਰ ਪੜ੍ਹੀ ਜਦੋਂ ਬੜਾ ਚਾ ਚੜਿਆ ਕਿ ਹਰ ਵਰਗ ਕਿਸਾਨੀ ਦੇ ਨਾਲ ਜੁੜਿਆ ਸੀ ਸਾਬਕਾ ਫੌਜੀ ਅਜੇ ਗੱਜੇ ਨਹੀਂ ਸੀ ਉਹਨੇ ਹੁਣ ਪਤਾ ਲੱਗ ਗਿਆ ਕਿ ਪੰਜਾਬ ਤੋਂ ਸਾਬਕਾ ਫੌਜੀਆਂ ਦੇ ਜਥੇ ਵੀ ਚੱਲ ਪਏ ਨੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ ਅਸੀਂ ਸਾਰੇ ਪਿੱਛੇ ਹੋਵਾਂਗੇ ਸਾਡੇ ਜਿਹੜੇ ਬਜ਼ੁਰਗ ਸਾਬਕਾ ਫੌਜੀ ਜਿਨ੍ਹਾਂ ਨੇ ਆਲੇ ਦੁਆਲੇ ਤੇ ਦੇਸ਼ਾਂ ਦੀਆਂ ਧੁਕੀਆਂ ਕੱਢੀਆਂ ਇਸ ਦੇਸ਼ ਲਈ ਲੜਦਿਆਂ ਪਹਿਲਾਂ ਉਹਨਾਂ ਨੇ ਖੜੇ ਹੋਣਾ ਜੇ ਸਾਡੇ ਬਜ਼ੁਰਗਾਂ ਨੇ ਸਾਬਕਾ ਫੌਜੀਆਂ ਨੇ ਉਹਨਾਂ ਨੂੰ ਲੱਗ ਕੇ ਅੱਗੇ ਆਉਣਾ ਪੈਣਾ ਤੁਹਾਨੂੰ ਜੀ ਆ ਸਕਦੇ ਉਹ ਦੱਸ ਦਿਓ अब गुरु दिया लाडलिया फौजा बैठिया मैं गुरु दिया लाडलिया फौजा का भी बयान सुने पत्रकार पूछ रहे हैं कि आप तो निहंग सिंह हैं आपको क्या मतलब किसानी से आप तो किसानी करते नहीं हो बड़ा सोना जवाब सी बाबा जी का कहते बिल्कुल हम किसानी नहीं करते हैं हमारा किसानी से कोई मतलब नहीं है लेकिन हम किसानों की फौज हैं اگر کسان کہیں گے مسئلہ حل ہو گیا ہم واپس چلے جائیں گے اگر کہیں گے بھائی آگے چلنا ہے مسئلہ حل نہیں ہوا تو پہلے ہم گولیاں کھائیں گے پھر ان پر بات جائے گی ادھر ان کی فوج ہے ادھر کسان کی فوج کھڑی ہے سو کتھے کتھے دی گل کران گے لاسٹ تے کماں گا مینوں پتہ ہن سما کٹا مینوں خوشی ہے کہ ڈاکٹر ساڈے نال آ گئے ورکر ساڈے نال آ گئے ਹਰ ਤਰ੍ਹਾਂ ਦਾ ਕੰਮ ਕਰਨ ਵਾਲੇ ਕਾਰੋਬਾਰੀ ਸਾਡੇ ਨਾਲ ਆ ਗਏ ਮਕੈਨਿਕ ਆ ਗਏ ਇੰਜੀਨੀਅਰ ਆ ਗਏ ਖੁਸ਼ੀ ਦੀ ਗੱਲ ਹੈ ਅਮੋ ਹੀ ਉੱਥੇ ਆਣ ਲੱਗਾ ਵਕੀਲ ਆ ਗਏ ਉਹ ਜੱਜ ਆ ਗਏ ਹੁਣ ਤੇ ਚੋਰਾਂ ਨੂੰ ਨਹੀਂ ਆ ਜਾਣਾ ਚਾਹੀਦਾ ਨਾਲ ਬਹੁਤ ਮਿਹਰਬਾਨੀ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਮੈਚ ਵੀ ਅੱਜ ਦਿੱਲੀ ਦੇ ਕੁੰਢਲੀ ਬਾਰਡਰ ਦੇ ਉੱਤੇ ਚੱਲ ਰਹੀ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਨੇ ਕਿਸਾਨਾਂ ਦਾ ਰੋਸ ਲਗਾਤਾਰ ਵਿਅਕਤ ਕਰ ਰਹੇ ਨੇ ਕੁਕੀ ਸਾਹਿਬ ਅੱਜ ਤੁਸੀਂ ਕੁੰਢਲੀ ਬਾਰਡਰ ਤੇ ਪਹੁੰਚੇ ਹੋ ਦੂਜਾ ਤੀਜਾ ਗੇੜਾ ਤੁਹਾਡਾ ਕਿਵੇਂ ਦੇਖ ਰਹੇ ਹੋ ਕਿਸਾਨਾਂ ਦੀ ਆਮਦ ਵੀ ਵਧਣੀ ਸ਼ੁਰੂ ਹੋ ਗਈ ਬਿਲਕੁਲ ਜੀ ਆਮਦ ਵਧ ਨਹੀਂ ਰਹੀ ਆਮਦ ਤਾਂ ਇਦਾਂ ਵੀ ਜਿੱਦਾਂ ਕਿਲੋਮੀਟਰਾਂ ਦੇ ਹਿਸਾਬ ਨਾਲ ਕਾਫਲਾ ਪਿੱਛੇ ਵਧਦਾ ਜਾ ਰਿਹਾ ਔਰ ਹਰ ਬਾਰਡਰ ਤੇ ਵਧਦਾ ਜਾ ਰਿਹਾ ਸੋ ਮੇਰੇ ਖਿਆਲ ਨਾਲ ਇਹ ਕਿਸਾਨ ਲਈ ਇੱਕ ਬਹੁਤ ਅੱਜ ਐਸਾ ਦੌਰ ਚੱਲ ਰਿਹਾ ਕਿ ਇਹਦੇ ਵਿੱਚ ਸਾਡੀ ਅੱਗੇ ਜ਼ਿੰਦਗੀ ਭਰ ਦਾ ਜੋ ਇੱਕ ਜਾਂ ਸਾਡੀ ਜ਼ਿੰਦਗੀ ਛੱਡ ਦੋ ਆਉਣ ਵਾਲੀਆਂ ਨਸਲਾਂ ਦਾ ਵੀ ਭੁੱਖ ਜਿਹੜਾ ਉਹ ਇਸ ਮੋਰਚੇ ਤੇ ਟਿਕਿਆ ਹੋਇਆ ਸੋ ਇੱਥੇ ਤਾਂ ਹੁਣ ਜੇ ਅੱਜ ਨਹੀਂ ਤਾਂ ਫਿਰ ਕਦੇ ਵੀ ਨਹੀਂ ਆਲੀ ਗੱਲ ਹੋਈ ਪਈ ਐ ਬੜਾ ਸਾਹਿਬ ਇਹ ਕਹਿੰਦੇ ਨੇ ਵੀ 6 ਮਹੀਨੇ ਦਾ ਰਾਸ਼ਨ ਲੈ ਕੇ ਕਿਸਾਨ ਆਏ ਨਹੀਂ 6 ਮਹੀਨੇ ਜਿੱਦਾਂ ਤਰੀਕਾਂ ਤੇ ਤਰੀਕਾਂ ਪਾ ਰਹੇ ਨੇ ਸ਼ਾਇਦ ਤਰੀਕਾ ਇਹਨਾਂ ਦੀਆਂ ਮੁੱਕ ਜਾਣਗੇ ਨੱਕ ਜਾਣਗੇ ਥੱਕ ਜਾਣਗੇ ਪਿੰਡਾਂ ਨੂੰ ਵਾਪਸ ਚਲੇ ਜਾਣਗੇ ਉਹਨਾਂ ਨੂੰ ਕੋ ਤੁਸੀਂ ਤੇ ਰਾਸ਼ਨ ਖਰੀਦਣਾ ਹੀ ਨਹੀਂ ਸਰਕਾਰ ਨੇ ਤਾਂ ਸਾਡਾ ਤਾਂ ਸਾਰਾ ਘਰੇ ਹੀ ਪਿਆ ਇਹ ਕਿਤੇ ਮੁੱਕ ਚੱਲੇ ਸੋ 6 ਮਹੀਨੇ ਦਾ ਤਾਂ ਲਿਆ ਸੀ ਵੀ ਸਿਉਂਕਣਾ ਲੱਗ ਜਾਏ ਕੀੜਾ ਨਾ ਪੈ ਜਾਏ ਮਗਰ ਤਿਆਰੀ ਆ ਇੱਕ ਟ੍ਰੈਲੀ ਜਾਂਦੀ ਹੈ ਦੂਜੀਟ ਭਰ ਕੇ ਆ ਜਾਂਦੀ ਹੈ 6 ਮਹੀਨੇ ਦਾ ਤਾਂ ਲੈ ਕੇ ਆਏ ਸੀ ਉਹ ਵੀ ਤਾਂ ਕਿ ਇੱਥੇ ਸੰਗਤ ਬੜੀ ਆਉਣੀ ਹੈ ਉਹਨਾਂ ਨੂੰ ਵੀ ਛਕਾਉਣਾ ਜੇ ਇਹਨਾਂ ਨੇ ਆਪ ਛਕਣਾ ਹੋਵੇ ਆਪ ਦੇ ਨਾਲ ਕੋ 4-4 ਸਾਲ ਦਾ ਰਾਸ਼ਨ ਪਿਆ ਪਰ ਕਿਉਂਕਿ ਸੰਗਤ ਨੂੰ ਵੀ ਵੰਡਣਾ ਹੈ ਇਸ ਕਰਕੇ ਕਦੀ ਸੋਚੋ ਗੁਰਨਾਨਕ ਦੀ ਧਰਤੀ ਤੇ ਰਾਸ਼ਨ ਕਦੇ ਮੁੱਕ ਸਕਦਾ ਹੈ ਤਾਂ ਸਵਾਲ ਹੀ ਗਲਤ ਹੈ ਬੜਾ ਸਾਬ ਜਿੱਦਾਂ ਸਰਕਾਰ ਦਾ ਰਵਈਆ ਹੈ ਸਰਕਾਰ ਕਹਿੰਦੀ ਕਾਨੂੰਨ ਰੱਦ ਨਹੀਂ ਹੋਣੇ ਸੌਦਾ ਕਰਾ ਲਓ ਜਿੰਨੀਆਂ ਕਰਾਉਣੀਆਂ ਇਧਰਲੇ ਪਾਸੇ ਕਿਸਾਨ ਵੀ ਅੜਨੇ ਕਹਿੰਦੇ ਜਾਵਾਂਗੇ ਤਾਂ ਕਾਨੂੰਨ ਰੱਦ ਕਰਵਾ ਕੇ ਜਾਵਾਂਗੇ ਸੌਦਾ ਕਰਨ ਦਾ ਜਦੋਂ ਵਕਤ ਸੀ ਉਦੋਂ ਕਿਉਂ ਨਾ ਕੀਤਾ ਹੁਣ ਕਹਿੰਦੇ ਵੀ ਵੇਲੇ ਦੀ ਨਮਾਜ਼ ਤੇ ਇੱਕ ਵੇਲੇ ਦੀਆਂ ਟੱਕਰਾਂ ਜਦੋਂ ਕਿਸਾਨ ਪੰਜਾਬ ਬੈਠਾ ਸੀ ਉਦੋਂ ਸਮਝਦੇ ਸੀ ਵੀ ਕਮਲੇ ਐ ਇਹਨਾਂ ਨੇ ਆਪਣੇ ਟੋਲ ਪਲਾਜ਼ੇ ਰੋਕੇ ਆ ਰੋਕੀ ਰੱਖਣ ਸਾਡਾ ਕੀ ਆ ਜਦੋਂ ਕਿਸਾਨ ਉੱਥੇ ਰੇਲ ਪਟੜੀਆਂ ਤੇ ਬੈਠਾ ਸੀ ਇਹਨਾਂ ਨੇ ਤੁਹਾਨੂੰ ਤੰਗ ਕਰਨ ਵਾਸਤੇ ਰੇਲ ਰੇਲ ਪੇਜ ਨਹੀਂ ਬੰਦ ਕਰਤੀ ਉਧਰ ਵੀ ਲੋਕੀ ਗਾਲਾਂ ਕੱਢਣਗੇ ਕਿਸਾਨਾਂ ਨੂੰ ਵੀ ਰੇਲ ਨਹੀਂ ਆ ਰਹੀ ਤਾਂ ਰਾਸ਼ਨ ਨਹੀਂ ਆ ਰਹਾ ਇਹ ਚੀਜ਼ੇ ਨਹੀਂ ਆ ਰਹੀ ਵੋ ਨਹੀਂ ਆ ਰਹੀ ਤਾਂ ਉਹ ਕਿਸਾਨ ਨੂੰ ਫਿਰ ਉਹ ਇੱਕ ਸਿੰਬੋਲਿਕ ਚੇਤਾਵਨੀ ਸੀਗੀ ਵੀ ਸਾਡੀ ਗੱਲ ਸੁਣ ਲਓ ਇੱਥੇ ਬੈਠਿਆਂ ਦੀ ਸੁਣ ਲਓ ਫਿਰ ਇਹਨਾਂ ਅੰਦਾਜ਼ਾ ਲਾਇਆ ਵੀ ਇਹ ਤੇ ਟੁਕੜਿਆਂ ਟੁਕੜਿਆਂ 'ਚ ਬੈਠੇ ਨੇ ਕੋਈ ਏਡੀ ਗੱਲ ਨਹੀਂ 31 ਜਥੇਬੰਦੀਆਂ ਨੇ ਅੱਡ ਅੱਡ ਬੈਠੀਆਂ ਨੇ ਔਰ ਇਹਨਾਂ ਦੇ ਵੀ ਬਜ਼ੁਰਗ ਬੈਠੇ ਨੇ ਆ ਕੇ ਕੀ ਕਰ ਲੈਣਗੇ ਪਰ ਇਹਨਾਂ ਨੂੰ ਪਤਾ ਹੀ ਨਹੀਂ ਪੰਜਾਬ ਦੇ ਵਿੱਚ ਸਾਡੇ ਨਿਆਣੇ ਭਾਵੇਂ ਸੁੱਤੇ ਰਹਿਣ ਸੁੱਤੇ ਰਹਿਣ ਪਰ ਜਦੋਂ ਜੇ ਆਵਾਜ਼ ਪਵੇ ਨਾ ਕਿ ਬਾਹਰ ਬਾਪੂ ਡਿੱਗ ਪਿਆ ਜਾਂ ਬਾਪੂ ਦੇ ਕਲਰ ਨੂੰ ਕਿਸੇ ਨੇ ਹੱਥ ਪਾ ਲਿਆ ਤੇ ਨਿਆਣਿਆਂ ਨੂੰ ਸੌਣਾ ਭੁੱਲ ਜਾਂਦਾ ਮੁੜ ਕੇ ਹੁਣ ਨਿਆਣੇ ਉੱਛਲ ਕੇ ਆਗੇ ਕਿ ਨਹੀਂ ਸਾਰੇ ਬਾਹਰ ਇਹਨਾਂ ਦੇ ਡੰਡ ਬੋਹਗੀ ਪਿੰਡ ਭੇਜ ਦਿਓ ਨਿਆਣੇ ਵੀ ਭੇਜ ਦਿਓ ਬਜ਼ੁਰਗ ਵੀ ਭੇਜ ਦਿਓ ਉਹ ਜਾਂਦੇ ਆ ਜੀ ਤੁਸੀਂ ਇਹਨਾਂ ਨੂੰ ਛੱਡ ਕੇ ਆ ਜਾਓਗੇ ਨਾ ਜਿੱਦਾਂ ਕਹਾਵਤ ਨਹੀਂ ਵੀ ਬਿੱਲੀ ਨੂੰ ਭਾਵੇਂ ਜਿੱਥੇ ਮਰਜੀ ਜੰਗਲ 'ਚ ਛੱਡੋ ਫਿਰ ਵਾਪਸ ਆ ਜਾਂਦੀ ਹੈ ਤੁਸੀਂ ਨਿਆਣੇ ਸਾਡੇ ਕਿਤੇ ਵੀ ਛੱਡ ਆਓ ਜੇ ਘੁੰਮ ਕੇ ਵਾਪਸ ਮੋਰਚੇ 'ਚ ਨਾ ਪਹੁੰਚ ਕੇ ਸ਼ਾਮ ਨੂੰ ਤੇ ਗੱਲ ਕਰਿਓ ਤੁਸੀਂ ਇਹ ਨਹੀਂ ਜਾਂਦੇ ਹੁਣ ਇੱਥੋਂ ਆਖਰੀ ਸਵਾਲੋਂਗੇ ਜੀ ਗੁਰਦਾਸਪਨ ਸਾਹਿਬ ਆਏ ਸੀ ਕਿ ਵਿਰੋਧ ਹੋਇਆ ਸੀਗਾ ਤੁਸੀਂ ਕਿਵੇਂ ਦੇਖਦੇ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ ਜਿਹੜਾ ਬੰਦਾ ਨਿਵਕੇ ਝੁੱਕ ਕੇ ਆ ਗਿਆ ਕੋਈ ਇੱਕ ਅੱਧੀ ਗਲਤੀ ਜੇਕ ਮਨ 'ਚ ਕਦੇ ਉਹਨਾਂ ਦੇ ਕੋਲੋਂ ਹੋਈ ਜਾਂ ਉਹਨਾਂ ਨੇ ਕਦੇ ਕਹਿ ਵੀ ਦਿੱਤਾ ਕਿ ਜੇ ਕਿਸੇ ਦਾ ਮਨ ਦੁਖਿਆ ਤਾਂ ਮੈਨੂੰ ਉਸ ਗੱਲ ਦਾ ਅਫਸੋਸ ਹੈ ਉਸ ਤੋਂ ਬਾਅਦ ਸਾਰੇ ਅਸੀਂ ਅਰਦਾਸ ਕਰਦੇ ਹਾਂ ਉਹਦੇ 'ਚ ਵੀ ਕਹਿੰਨੇ ਆ ਅਖਰ ਵਾਅਦਾ ਘਾਟਾ ਭੁੱਲ ਚੁੱਕ ਮਾਫ ਕਰਨੀ ਭੁੱਲ ਚੁੱਕ ਜਦ ਬੰਦਾ ਆਪਣੀ ਮੰਨ ਲੈਂਦਾ ਤਾਂ ਸਾਡੀ ਕੌਮ ਦੇ ਵਿੱਚ ਏ ਮਾਫ ਕਰਨ ਦੀ ਵੀ ਇੱਕ ਰਵਾਇਤ ਹੈ ਸਾਡੀ ਇੱਕ ਪ੍ਰਵਿਰਤੀ ਹੈ ਮਾਫ ਕਰਨ ਦੀ ਉਹ ਕਿਉਂ ਗਾਇਬ ਹੋ ਗਈ ਮੈਨੂੰ ਸਮਝ ਨਹੀਂ ਆਈ ਉਹਨਾਂ ਦਾ ਆਿਆਂ ਦਾ ਸਤਿਕਾਰ ਹੋਣਾ ਚਾਹੀਦਾ ਸੀ ਜੀ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਸੋ ਇਹ ਸਾਨ ਗੁਰਪ੍ਰੀਤ ਸਿੰਘ ਵੜਾਚ ਜਿਨ੍ਹਾਂ ਦੇ ਵੱਲੋਂ ਬੇਬਾਕੀ ਦੇ ਨਾਲ ਇਸ ਸੰਘਰਸ਼ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਨੇ ਸਾਫ਼ ਤੌਰ ਦੇ ਤੇ ਕਿਹਾ ਵੀ ਜਿਹੜਾ ਵੀ ਕਲਾਕਾਰ ਇੱਥੇ ਆਉਂਦਾ ਹੈ ਉਸ ਦਾ ਵਿਰੋਧ ਨਹੀਂ ਹੋਣਾ ਚਾਹੀਦਾ ਕਿਉਂਕਿ ਹਰ ਨੂੰ ਅੱਜ ਹਰ ਸ਼ਖਸ ਨੂੰ ਕਿਸਾਨੀ ਦਾ ਦਰਦ ਹੈ ਔਰ ਉਹ ਇਸ ਦਰਦ ਨੂੰ ਮਹਿਸੂਸ ਕਰਕੇ ਹੀ ਦਿੱਲੀ ਪਹੁੰਚਦਾ ਹੈ ਤੇ ਜੇਕਰ ਕੋਈ ਵੀ ਕਲਾਕਾਰ ਇੱਥੇ ਆਉਂਦਾ ਹੈ ਤਾਂ ਉਸ ਨੂੰ ਜਾਂ ਪਿਛਲੀਆਂ ਗੱਲਾਂ ਨੂੰ ਭੁਲਾ ਕੇ ਉਸ ਨੂੰ ਇਸ ਸੰਘਰਸ਼ ਦਾ ਹਿੱਸਾ ਬਣਾਉਣਾ ਚਾਹੀਦਾ ਹੈ ਔਰ ਬਹੁਤ ਹੀ ਆਪਣੇ ਵਿਵਾਦ ਤਰੀਕੇ ਦੇ ਨਾਲ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਕਈ ਟੋਟਕੇ ਛੱਡੇ ਨੇ ਤੇ ਉਹਨਾਂ ਲੋਕਾਂ ਨੂੰ ਵੀ ਆਪਣੇ ਟੋਟਕੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਲੋਕ ਇਸ ਕਿਸਾਨੀ ਸੰਘਰਸ਼ ਨੂੰ ਲੈ ਕੇ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਗਾ ਰਹੇ ਨੇ ਕੈਮਰਾ ਪਰਸਨ ਵੀਰਿੰਦਰ ਮਹਿਰਾ ਨਾਲ ਸੁਖਵਿੰਦਰ ਸਿੰਘ ਅਮਰਦਤ ਟੀਵੀ ਕੁੰਟਲੀ ਬਾਰਡਰ ਦਿੱਲੀ